ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਬੁਰੇ ਦਾ ਭਲਾ ਕਰ। ਪੰਜਵੇਂ ਪਾਤਸ਼ਾਹ ਜੀ ਦਾ ਇੱਕ ਪਾਵਨ ਸ਼ਬਦ ਹੈ, ਉਸ ਦੇ ਰਹਾਉ ਦੀ ਪੰਕਤੀ ਹੈ, ਚੀਤ ਆਵੇਂ ਤਾਂ ਸਦਾ ਦਿਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕੋ ਕਿਸਨੂੰ ਕਹੀਐ, ਸਗਲੇ ਜੀ ਤੁਮਾਰੇ। ਹੇ ਪ੍ਰਭੂ, ਜੇ ਤੂੰ ਮੇਰੇ ਚਿੱਤ ਵਿੱਚ ਆਵੇਂ, ਤੇਰੇ ਸਿਮਰਨ ਮੇਰੇ ਚਿੱਤ ਕਰਦਾ ਰਹੇ, ਮਨ ਕਰਦਾ ਰਹੇ, ਤਾਂ ਸਦਾ ਦਿਆਲਾ, ਤਾਂ ਸਮਝੋ ਤੂੰ ਸਦਾ ਵਾਸਤੇ ਮੇਰੇ ਵਾਸਤੇ ਦਇਆਵਾਨ ਹੈ। ਲੋਗਨ ਕਿਆ ਵਿਚਾਰੇ, ਮੈਂ ਲੋਕਾਂ ਵਿਚਾਰਿਆਂ ਦਾ ਕੀ ਬੁਰਾ ਭਲਾ ਮਨਾਵਾਂ, ਕਿਸੇ ਨੂੰ ਆਪਣਾ ਕੀ ਮਿੱਤਰ ਕੀ ਦੁਸ਼ਮਣ ਸਮਝਾਂ। ਜੇ ਤੂੰ ਹੀ ਮੇਰੇ ਚਿੱਤ 'ਚ ਆਇਆ ਹੋਵੇਂ, ਤੂੰ ਹੀ ਮੇਰੇ ਤੇ ਦਇਆਵਾਨ ਹੋਵੇਂ, ਤੇ ਮੈਨੂੰ ਹੋਰ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਹੋਣੀ ਚਾਹੀਦੀ। ਬੁਰਾ ਭਲਾ ਕੋ ਕਿਸ ਨੂੰ ਕਹੀਐ। ਹੇ ਭਾਈ, ਕਿਸ ਨੂੰ ਮੈਂ ਬੁਰਾ ਕਹਾਂ ਜਾਂ ਭਲਾ ਕਹਾਂ, ਕਿਸ ਨੂੰ ਬੁਰਾ ਕਹੀਏ ਜਾਂ ਭਲਾ ਕਹੀਏ? ਜਦ ਕਿ ਸਗਲੇ ਜੀ ਤੁਮਾਰੇ, ਸਾਰੇ ਜੀ ਜਨ ਤੇਰੇ ਹੀ ਨੇ, ਔਰ ਤੇਰੇ ਹੁਕਮ ਅਨੁਸਾਰ ਹੀ ਸਾਰੇ ਜੀਵ ਕਰਮ ਕਰ ਰਹੇ ਨੇ, ਕੋਈ ਚੰਗੇ ਕੋਈ ਮਾੜੇ। ਸਮਾਜ ਜਿਨ੍ਹਾਂ ਕੰਮਾਂ ਨੂੰ ਮਾੜੇ ਕਹਿੰਦਾ, ਉਹ ਕਰਨ ਵਾਲੇ ਵੀ ਤੇਰੇ ਨੇ, ਤੇ ਜਿਹੜੇ ਨੂੰ ਭਲੇ ਕਹਿੰਦਾ, ਉਹ ਵੀ ਤੇਰੇ ਹੀ ਨੇ। ਦੋਵਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਔਰ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਕੋਈ ਦੂਈ ਹਸਤੀ ਕੁਝ ਕਰਨ ਯੋਗ ਨਹੀਂ, ਹਰ ਸਿਰੇ ਜੋ ਬੈਠਾ ਕਰਨ ਕਾਰਨ, ਉਸੇ ਦੀ ਸ਼ਕਤੀ, ਉਸੇ ਦੀ ਆਤਮਾ ਕਰਮ ਕਰ ਰਹੀ ਹੈ। ਇਸ ਲਈ ਅਸੀਂ ਬੁਰਾ ਕਿਸ ਨੂੰ ਕਹੀਏ? ਦਰਅਸਲ ਅਸੀਂ ਇੱਕ ਗੱਲ ਬੜੇ ਭੁੱਲਦੇ ਹਾਂ ਕਿ ਕੇਵਲ ਕਿਸੇ ਚੰਗੀ ਗੱਲ ਤੋਂ ਹੀ ਗਿਆਨ ਨਹੀਂ ਮਿਲਦਾ, ਕਿਸੇ ਦੀ ਬੁਰਾਈ ਤੋਂ ਵੀ ਗਿਆਨ ਮਿਲਦਾ ਹੈ। ਦੋਵਾਂ ਪੱਖਾਂ ਤੋਂ ਗਿਆਨ ਹੀ ਮਿਲਦਾ ਹੈ। ਅਸੀਂ ਇਸ ਤਰ੍ਹਾਂ ਦ੍ਰਿਸ਼ਟਾਂਤ ਲੈ ਲਈਏ ਕਿ ਸਾਡੇ ਪਿੰਡ 'ਚ ਕੋਈ ਗਰੀਬ ਬੱਚਾ ਬੜੀ ਮਿਹਨਤ ਕਰਕੇ ਪੜ੍ਹਿਆ ਲਿਖਿਆ, ਬੜੇ ਉੱਚੇ ਅਹੁਦੇ ਤੇ ਚਲਾ ਗਿਆ। ਉਹਦੀ ਮਿਹਨਤ, ਉਸ ਮਿਹਨਤ ਦੇ ਉਸਨੂੰ ਜਿਹੜਾ ਫਲ ਪ੍ਰਾਪਤ ਹੈ, ਉਸ ਤੋਂ ਪ੍ਰੇਰਨਾ ਮਿਲਦੀ ਹੈ, ਇੱਕ ਗੁਣ ਮਿਲਦਾ ਹੈ ਕਿ ਬੰਦੇ ਨੂੰ ਮਿਹਨਤੀ ਹੋਣਾ ਚਾਹੀਦਾ ਹੈ ਤੇ ਪ੍ਰਭੂ ਮਿਹਰ ਕਰੇ ਤੇ ਬੰਦਾ ਆਪਣਾ ਜੀਵਨ ਸਵਾਰ ਸਕਦਾ ਹੈ। ਇਹ ਪ੍ਰੇਰਨਾ ਮਿਲਦੀ ਹੈ ਕਿ ਮਿਹਨਤ ਕਰਨੀ ਚਾਹੀਦੀ ਹੈ, ਚੰਗਾ ਕੰਮ ਕਰਨਾ ਚਾਹੀਦਾ। ਕਿਸੇ ਦੇ ਚੰਗੇ ਗੁਣਾਂ ਕਰਕੇ ਅਗਰ ਕਿਸੇ ਦੀ ਸ਼ੋਭਾ ਹੈ, ਉੱਥੋਂ ਵੀ ਸਾਨੂੰ ਗਿਆਨ ਮਿਲਦਾ ਹੈ, ਪ੍ਰੇਰਨਾ ਮਿਲਦੀ ਹੈ ਵੀ ਚੰਗੇ ਕੰਮ ਕਰਨੇ ਚਾਹੀਦੇ ਨੇ। ਦੂਜੇ ਪਾਸੇ ਕੋਈ ਚੰਗਾ ਭਲਾ ਸਜਦੇ ਪੁਜਦੇ ਘਰ ਦਾ ਬੱਚਾ, ਉਸਨੇ ਪੜ੍ਹਾਈ ਵੱਲ ਧਿਆਨ ਨਹੀਂ ਦਿੱਤਾ, ਉਹ ਐਸ਼ ਇਸ਼ਰਤ 'ਚ ਮਸਤ ਹੋ ਗਿਆ, ਲਾਡ ਲਾਹੌਲ ਨੇ ਕਾਰਨ ਜੀਵਨ ਵਿਗਾੜ ਲਿਆ, ਆਪਣਾ ਜੀਵਨ ਹੀ ਖੁਆਰ ਕਰ ਲਿਆ, ਬਲਕਿ ਐਸੇ ਉਲਟੇ ਪਾਸੇ ਪੈ ਗਿਆ ਕਿ ਜੇਲ੍ਹਾਂ ਜਾ ਪਹੁੰਚਿਆ। ਗਿਆਨ ਉੱਥੋਂ ਵੀ ਮਿਲਦਾ ਹੈ ਕਿ ਵੀ ਇਹੋ ਜਿਹੇ ਕਰਮ ਨਹੀਂ ਕਰਨੇ ਚਾਹੀਦੇ, ਇਹੋ ਜਿਹੀ ਲਾਪਰਵਾਹੀ, ਗਫਲਤ ਦੀ ਜ਼ਿੰਦਗੀ ਨਹੀਂ ਜਿਊਣੀ ਚਾਹੀਦੀ। ਉਸ ਜ਼ਿੰਦਗੀ ਦੇ ਐਂਡ ਦੇ ਰਾਹੀਂ ਵੀ ਸਾਨੂੰ ਗਿਆਨ ਮਿਲਿਆ ਕਿ ਇਸ ਜ਼ਿੰਦਗੀ ਦਾ ਕੀ ਐਂਡ ਬਣਿਆ। ਤੇ ਦੂਜੇ ਪਾਸੇ ਚੰਗੇ ਤੋਂ ਵੀ ਗਿਆਨ ਮਿਲਿਆ। ਗਿਆਨ ਤਾਂ ਦੋਵਾਂ ਪਾਸੋਂ ਮਿਲਦਾ ਹੈ।
ਅੱਜ ਕੱਲ੍ਹ ਅਸੀਂ ਬਹੁਤੇ ਫਿਲਮਾਂ, ਨਾਟਕਾਂ, ਇਹਨਾਂ ਚੀਜ਼ਾਂ ਵੱਲ ਸਾਡਾ ਬੜਾ ਧਿਆਨ ਜਾਂਦਾ ਹੈ। ਕਿਹੜੀ ਫਿਲਮ, ਕਿਹੜਾ ਨਾਟਕ ਹੈ ਜਿਹਦੇ ਵਿੱਚ ਕਿਸੇ ਡਾਇਰੈਕਟਰ ਨੂੰ ਹੀਰੋ ਤੇ ਵਿਲਨ ਦੋਵਾਂ ਦੀ ਲੋੜ ਨਹੀਂ ਪਈ? ਰਾਮਾਇਣ ਚੱਲਦੀ ਹੈ, ਰਾਵਣ ਹਰ ਸਾਲ ਬਣਾਉਂਦੇ ਨੇ, ਸਾੜਦੇ ਵੀ ਨੇ, ਹਰ ਸਾਲ ਬਣਾਉਂਦੇ ਨੇ। ਰਾਵਣ ਤੋਂ ਬਿਨਾਂ ਰਾਮਾਇਣ ਨਹੀਂ ਹੋ ਸਕਦੀ। ਰਾਮ ਦੀ ਮਹਿਮਾ ਦੱਸਣੀ ਹੋਵੇ ਤੇ ਰਾਵਣ ਬਣਾਉਣਾ ਪੈਂਦਾ ਹੈ। ਕ੍ਰਿਸ਼ਨ ਮਹਿਮਾ ਦੱਸਣੀ ਹੈ ਤਾਂ ਕੰਸ ਵੀ ਬਣਾ ਕੇ ਰੱਖਣਾ ਪਏਗਾ। ਤੋ ਇਸ ਤਰ੍ਹਾਂ ਉਸ ਕੁਦਰਤ ਦੇ ਵੀ ਇਹ ਦੋ ਪੱਖ ਜਿਹੜੇ ਨੇ, ਬੁਰੇ ਭਲੇ ਵਾਲੇ, ਇਹ ਵੀ ਸੰਸਾਰ ਦੀ ਕਾਰ ਹੀ ਚਲਾਉਂਦੇ ਨੇ। ਗੱਲ ਸਮਝਣ ਵਾਲੀ ਹੈ। ਤੋ ਇਸ ਲਈ ਗੁਰੂ ਸਾਹਿਬ ਕਹਿੰਦੇ ਨੇ ਵੀ ਮੈਂ ਕਿਸ ਨੂੰ ਬੁਰਾ ਕਹਾਂ, ਕਿਸ ਨੂੰ ਭਲਾ ਕਹਾਂ, ਜਾਂ ਸਗਲੇ ਜੀਅ ਤੁਮਾਰੇ, ਜਦ ਹੈ ਹੀ ਸਾਰੇ ਜੀਅ ਤੇਰੇ ਹਨ, ਫਿਰ ਮੈਂ ਕਿਸੇ ਨੂੰ ਬੁਰਾ ਕਿਵੇਂ ਕਹਾਂ? ਦਰਅਸਲ ਅਸੀਂ ਇਹ ਸਮਝ ਲੈਂਦੇ ਹਾਂ ਕਈ ਦਫਾ, ਇਹ ਬੰਦਾ ਮੇਰਾ ਭਲਾ ਲੋਚਦਾ ਹੈ, ਉਸ ਵਾਲੇ ਪਾਸੇ ਸਾਡੀ ਖਿੱਚ ਪੈਦਾ ਹੁੰਦੀ ਹੈ, ਉਸ ਨੂੰ ਅਸੀਂ ਆਪਣਾ ਸਮਝਦੇ ਹਾਂ। ਕਿਸੇ ਲਈ ਸੋਚਦੇ ਹਾਂ ਕਿ ਇਹ ਮੇਰਾ ਚੰਗਾ ਨਹੀਂ ਸੋਚਦਾ, ਇਹ ਮੇਰਾ ਬੁਰਾ ਸੋਚਦਾ ਹੈ, ਉਹਦੇ ਲਈ ਸਾਡੇ ਮਨ ਵਿੱਚ ਘਿਰਣਾ ਪੈਦਾ ਹੁੰਦੀ ਹੈ ਜਾਂ ਦੂਰੀ ਪੈਦਾ ਹੁੰਦੀ ਹੈ, ਨਫ਼ਰਤ ਪੈਦਾ ਹੁੰਦੀ ਹੈ। ਇਸ ਲਈ ਸਾਡਾ ਜੀਅ ਜਿਹੜਾ ਹੈ, ਉਹ ਇੱਕ ਸਹਿਜ ਤੇ ਟਿਕ ਨਹੀਂ ਸਕਦਾ। ਕਿਸੇ ਤੋਂ ਚੰਗੀਆਂ ਉਮੀਦਾਂ, ਕਿਸੇ ਤੋਂ ਬੁਰੇ ਦਾ ਡਰ, ਫਿਰ ਇਹ ਸਹਿਮ ਬਣਿਆ ਰਹਿੰਦਾ ਹੈ। ਜਿਤਨੀ ਦੇਰ ਇਨਸਾਨ ਅੰਦਰ ਇਹ ਭਰੋਸਾ ਨਹੀਂ ਬਣਦਾ ਕਿ ਮੇਰਾ ਬੁਰਾ ਭਲਾ ਜੋ ਹੋਣਾ ਹੈ, ਰੱਬੀ ਹੁਕਮ ਵਿੱਚ ਹੋਣਾ ਹੈ, ਰੱਬੀ ਭਾਣੇ ਵਿੱਚ ਹੋਣਾ ਹੈ, ਮੇਰੇ ਕਰਮ ਕਿਸਮਤ ਵਿੱਚ ਜੋ ਲਿਖਿਆ ਹੈ ਪ੍ਰਭੂ ਵੱਲੋਂ ਸੁੱਖ ਦੁੱਖ, ਉਹ ਮੈਨੂੰ ਮਿਲਣੇ ਹੀ ਮਿਲਣੇ ਨੇ। ਜੇ ਮੇਰੀ ਕਿਸਮਤ ਵਿੱਚ ਹੋਇਆ ਤੇ ਮੈਨੂੰ ਕੋਈ ਭਲਾ ਬੰਦਾ ਮਿਲ ਜਾਏਗਾ, ਮੇਰਾ ਕੰਮ ਸੰਵਰ ਜਾਏਗਾ। ਮੇਰੇ ਕਰਮਾਂ 'ਚੋਂ ਉਹ ਫਲ ਨਾ ਹੋਇਆ, ਕਿਸੇ ਚੀਜ਼ ਦੀ ਪ੍ਰਾਪਤੀ ਨਾ ਹੋਈ, ਤੇ ਮੇਰਾ ਬਣਿਆ ਕੰਮ ਵੀ ਕੋਈ ਵਿਗਾੜ ਸਕਦਾ ਹੈ। ਅਸਲ ਗੱਲ ਤੇ ਰੱਬੀ ਹੁਕਮ ਦੀ ਹੈ ਕਿ ਦੁੱਖ ਸੁੱਖ ਕਰਤੇ ਲਿਖ ਪਾਏ, ਇਹ ਦੁੱਖ ਸੁੱਖ ਕਰਤਾ ਲਿਖ ਕੇ ਭੇਜਦਾ ਹੈ। ਬੰਦਾ ਆਪਣੀ ਮਰਜ਼ੀ ਨਾਲ ਨਾ ਦੁੱਖ ਭੋਗ ਸਕਦਾ ਹੈ, ਨਾ ਸੁੱਖ ਭੋਗ ਸਕਦਾ ਹੈ। ਜਿਵੇਂ ਉਹ ਰੱਖੇ ਤਿਵੇਂ ਰਹਿਣਾ ਪੈਂਦਾ ਹੈ। ਦੁੱਖ ਸੁੱਖ ਤੋਂ ਉੱਪਰ ਉੱਠਣਾ ਸਿੱਖੀ ਹੈ। ਜਦੋਂ ਤੱਕ ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਸੰਸਾਰ ਵਿੱਚ ਜੋ ਵੀ ਕਾਰ ਵਿਹਾਰ ਹੋ ਰਿਹਾ, ਇੱਕ ਰੱਬੀ ਹੁਕਮ, ਇੱਕ ਬੱਝਵੇਂ ਨਿਯਮ ਦੇ ਵਿੱਚ ਹੋ ਰਿਹਾ ਹੈ। ਨਿਯਮ ਤੋਂ ਬਾਹਰ ਕੋਈ ਨਹੀਂ। ਹੁਕਮਾਂ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇਤਨੀ ਦੇਰੀ ਅਸੀਂ ਇਸ ਭਿੰਨ ਭੇਦਤਾ ਤੋਂ ਉੱਪਰ ਨਹੀਂ ਉੱਠ ਸਕਦੇ, ਇਸ ਵਿਤਕਰੇ ਤੋਂ ਉੱਪਰ ਨਹੀਂ ਉੱਠ ਸਕਦੇ। ਦੇਖੋ, ਗੁਰੂ ਸਾਹਿਬ ਇਸ ਸ਼ਬਦ ਦੀ ਇਸ ਗੱਲ ਦੀ ਪਰਵਾਹ ਹੀ ਨਹੀਂ ਕਰਦੇ। ਜੇ ਪਰਮਾਤਮਾ ਤੂੰ ਮੇਰੇ ਚਿੱਤ 'ਚ ਆਵੇਂ, ਤੂੰ ਮੇਰੇ ਤੇ ਦਇਆਵਾਨ ਹੋਵੇਂ, ਤੇਰੀ ਰਜ਼ਾ ਭਾਣੇ ਦੀ ਮੈਨੂੰ ਸਮਝ ਆਉਂਦੀ ਰਹੇ, ਉਹਦੇ ਵਿੱਚ ਮੈਨੂੰ ਤੁਰਨਾ ਆ ਜਾਏ, ਤਾਂ ਲੋਕ ਵਿਚਾਰੇ ਕੀ ਨੇ, ਲੋਕਾਂ ਦੀ ਮੈਨੂੰ ਕੋਈ ਪਰਵਾਹ ਨਹੀਂ। ਚੀਤ ਆਵੇਂ ਤਾਂ ਸਦਾ ਦਿਆਲਾ, ਲੋਗਨ ਕਿਆ ਵਿਚਾਰੇ, ਬੁਰਾ ਭਲਾ ਕੋ ਕਿਸ ਨੂੰ ਕਹੀਏ, ਸਗਲੇ ਜੀਅ ਤੁਮਾਰੇ। ਤੂੰ ਵਿਸਰੇਂ ਤਾਂ ਸਭ ਕੋ ਲਾਗੂ। ਜਦੋਂ ਮੇਰੇ ਲਾਗੂ ਸਾਰੇ ਹੋ ਜਾਣ, ਮੇਰੇ ਪਿੱਛੇ ਸਾਰੇ ਪੈ ਜਾਣ ਮੇਰਾ ਬੁਰਾ ਲੋਚਣ ਲਈ, ਇਹ ਸਮਝੋ ਕਿ ਤੂੰ ਵਿਸਰੇਂ ਤਾਂ। ਜੇ ਤੂੰ ਮੇਰੇ ਚਿੱਤ 'ਚ ਹੋਵੇਂ ਤੇ ਮੈਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ।
ਚਿਤ ਆਵੇਂ ਤਾਂ ਸੇਵਾ। ਜੇ ਤੂੰ ਮੇਰੇ ਚਿੱਤ ਆਉਂਦੇ ਤਾਂ ਫਿਰ ਮੈਨੂੰ ਲੱਗੇਗਾ ਵੀ ਸਾਰੇ ਮੇਰੀ ਸੇਵਾ ਕਰ ਰਹੇ ਨੇ, ਸਾਰੇ ਮੇਰਾ ਭਲਾ ਕਰ ਰਹੇ ਨੇ। ਅਵਰ ਨ ਕੋ ਦੂਜਾ ਸੂਝੈ, ਸਾਚੇ ਅਲਖ ਉਪਾਵਾ। ਮੈਨੂੰ ਤਾਂ ਤੇਰੇ ਤੋਂ ਬਿਨਾਂ ਕੋਈ ਦੂਜਾ ਸੁਝਦਾ ਹੀ ਨਹੀਂ। ਮੇਰੇ ਨਾਲ ਭਲਾ ਹੋ ਰਿਹਾ, ਬੁਰਾ ਹੋ ਰਿਹਾ, ਕੋਈ ਚੰਗਾ ਕਰਦਾ, ਮਾੜਾ ਕਰਦਾ, ਉਹ ਤੇਰੇ ਹੁਕਮ ਵਿੱਚ ਹੈ ਸਭ ਕੁਝ। ਤੇਥੋਂ ਬਿਨਾਂ ਤੂੰ ਮੈਨੂੰ ਕੋਈ ਦੂਜਾ ਲੱਗਦਾ ਹੀ ਨਹੀਂ ਮੇਰੇ ਨਾਲ ਕੋਈ ਮਾੜਾ ਜਿਹਾ ਚੰਗਾ ਕਰ ਸਕਦਾ ਹੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੇ। ਤੂੰ ਹੀ ਹੱਥ ਦੇ ਕੇ ਰੱਖਦਾ ਹੈ। ਤੇਰਾ ਹੀ ਟੇਕ ਤੇ ਤੇਰਾ ਹੀ ਆਧਾਰ ਆਸਰਾ ਹੈ। ਜਿਸ ਮਨ ਉੱਪਰ ਤੇਰੀ ਕਿਰਪਾ, ਤਿਸ ਕੋ ਬਿਪਤ ਨ ਕੋ ਭਾਖੈ। ਜਿਸ ਉੱਤੇ ਤੇਰੀ ਮਿਹਰ ਕਿਰਪਾ ਆ ਜਾਏ, ਉਸ ਨੂੰ ਕੋਈ ਬਿਪਤ ਨਾ ਕੋ ਭਾਖੈ, ਮਾਨੇ ਉਸ ਨੂੰ ਕੋਈ ਬਿਪਤਾ ਨਹੀਂ ਪੈਂਦੀ, ਜਿੱਥੇ ਤੇਰੀ ਮਿਹਰ ਹੋਵੇ। ਓਹਿ ਸੁਖ ਓਹਾ ਵਡਿਆਈ, ਜੋ ਪ੍ਰਭ ਜੀ ਮਨ ਭਾਣੀ। ਅਸਲ ਵਿੱਚ ਸੁੱਖ ਅਸਲ ਵਿੱਚ ਉਹੀ ਹੈ, ਵਡਿਆਈ ਵੀ ਉਹੀ ਜੋ ਪਰਮਾਤਮਾ ਨੂੰ ਭਾਉਂਦੀ ਹੈ। ਦੁਨੀਆ ਅਗਰ ਕਿਸੇ ਦੁਨਿਆਵੀ ਪ੍ਰਾਪਤੀ ਕਾਰਨ ਵਡਿਆਈਆਂ ਕਰ ਰਹੀ ਹੈ ਤਾਂ ਉਹ ਵਡਿਆਈ ਕੱਚੀ ਹੈ, ਉਹ ਤੋੜ ਨਿਭਣ ਵਾਲੀ ਵਡਿਆਈ ਨਹੀਂ। ਵਡਿਆਈ ਉਹੀ ਜਿਹੜੀ ਪ੍ਰਭੂ ਵਾਲੇ ਪਾਸੋਂ ਮਿਲੇ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੈ ਰੰਗ ਮਾਣੀ। ਦਾਨਾ ਬੀਨਾ ਮਿਹਰਬਾਨ ਇਹ ਤੂੰ ਹੀ ਹੈ, ਸਾਰੀਆਂ ਦਾਤਾਂ ਬਖਸ਼ਣ ਵਾਲਾ ਤੂੰ ਹੀ ਹੈ। ਤੇਰਾ ਨਾਮ ਮਿਲੇ ਤਾਂ ਹੀ ਜ਼ਿੰਦਗੀ ਦਾ ਸਹੀ ਰੰਗ ਮਾਣਿਆ ਜਾ ਸਕਦਾ, ਆਨੰਦ ਮਾਣਿਆ ਜਾ ਸਕਦਾ। ਇਸ ਲਈ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਇਹ ਅੰਦਰ ਬੈਠਾ ਜੀਵਾਤਮਾ ਵੀ ਤੇਰਾ ਤੇ ਇਹ ਪਿੰਡਾ ਜੋ ਸਰੀਰ ਹੈ ਪੰਜ ਤਤਵੀ, ਇਹ ਵੀ ਤੇਰਾ ਹੀ ਹੈ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਹੈ ਤੇ ਤੇਰੀ ਵਡਿਆਈ ਹੈ ਸਾਰੀ, ਮੇਰੀ ਤਾਂ ਕੋਈ ਪਾਇਆ ਹੀ ਨਹੀਂ। ਮੈਂ ਆਪਣੀ ਮਰਜ਼ੀ ਨਾਲ ਕੋਈ ਆਪਣੇ ਲਈ ਸੁੱਖ ਬਣਾ ਸਕਾਂ, ਆਪਣੀ ਮਰਜ਼ੀ ਨਾਲ ਮੈਂ ਕੋਈ ਦੁੱਖ ਬਣਾ ਸਕਾਂ। ਅਗਰ ਬੰਦੇ ਦੇ ਹੱਥ ਐਸਾ ਹੁੰਦਾ ਤੇ ਦੁੱਖ ਕੌਣ ਚਾਹੁੰਦਾ ਹੈ? ਸਭ ਸੁੱਖ ਹੀ ਮੰਗਦੇ ਨੇ। ਅਸੀਂ ਅਗਰ ਆਪਣੀ ਮਰਜ਼ੀ ਨਾਲ ਕਿਸੇ ਤੋਂ ਕੁਝ ਪ੍ਰਾਪਤੀ ਆਪਣੀ ਮਰਜ਼ੀ ਨਾਲ ਕਰ ਸਕਦੇ ਹੋਈਏ, ਆਪਣਾ ਭਲਾ ਕਿਸੇ ਦੇ ਥਰੂ ਕਰਵਾ ਸਕਦੇ ਹੋਈਏ, ਸਾਡੇ ਵੱਸ ਹੋਵੇ, ਤੇ ਫਿਰ ਤੇ ਅਸੀਂ ਹਰ ਕਿਸੇ ਕੋਲੋਂ ਆਪਣਾ ਭਲਾ ਹੀ ਕਰਵਾਵਾਂਗੇ, ਬੁਰਾ ਕਿਉਂ ਕਰਵਾਵਾਂਗੇ? ਅਗਰ ਕੋਈ ਸਾਡਾ ਬੁਰਾ ਸੋਚਦਾ ਹੈ, ਸਾਨੂੰ ਉਹਦੀ ਚਿੰਤਾ ਕਿਉਂ ਹੈ? ਕਿ ਸਾਡਾ ਪਾਲਣਹਾਰ, ਕਰਨ ਕਾਰਨ ਸਮਰੱਥ ਪਰਮਾਤਮਾ ਆਪ ਜੇ ਅੰਗ ਸੰਗ ਮਹਿਸੂਸ ਹੋਵੇ, ਫਿਰ ਐਸਾ ਕਿਉਂ ਹੋਵੇ? ਅਸੀਂ ਭਗਤ ਕਬੀਰ ਜੀ ਨੂੰ ਦੇਖੀਏ, ਉਹ ਕਹਿੰਦੇ ਨੇ, ਉਹਨਾਂ ਨੂੰ ਸਾਡੀ ਕੋਈ ਨਿੰਦਿਆ ਕਰੇ, ਸਾਨੂੰ ਬੜੀ ਮਾੜੀ ਲੱਗਦੀ ਹੈ, ਸਾਡੀ ਕੋਈ ਉਸਤਤ ਕਰੇ, ਅਸੀਂ ਬੜੇ ਖੁਸ਼ ਹੁੰਦੇ ਹਾਂ। ਲੇਕਿਨ ਕਬੀਰ ਜੀ ਕਹਿੰਦੇ, "ਨਿੰਦੋ ਨਿੰਦੋ ਮੋਕੋ ਲੋਕ ਨਿੰਦੋ।" ਓ ਲੋਕੋ, ਮੇਰੀ ਜਿੰਨੀ ਮਰਜ਼ੀ ਨਿੰਦਾ ਕਰੋ ਤੁਸੀਂ, ਜਿੰਨਾ ਮਰਜ਼ੀ ਮੈਨੂੰ ਮਾੜਾ ਆਖੋ, ਨਿੰਦਾ ਜਨ ਕੋ ਖਰੀ ਪਿਆਰੀ। ਜਿਹੜਾ ਪ੍ਰਭੂ ਦਾ ਸੱਚਾ ਸੇਵਕ ਹੁੰਦਾ ਨਾ, ਜਨ ਮਾਅਨੇ ਸੇਵਕ, ਉਸ ਨੂੰ ਨਿੰਦਾ ਬੜੀ ਪਿਆਰੀ ਲੱਗਦੀ, ਬੜੀ ਖਰੀ ਪਿਆਰੀ ਲੱਗਦੀ ਹੈ। ਨਿੰਦਾ ਜਨ ਕੋ ਖਰੀ ਪਿਆਰੀ। ਮੈਂ ਪ੍ਰਭੂ ਤੇਰਾ ਸੇਵਕ ਹਾਂ, ਮੈਨੂੰ ਤੇ ਲੋਕ ਮੇਰੀ ਨਿੰਦਾ ਕਰਦੇ ਨੇ, ਮੈਨੂੰ ਉਹ ਵੀ ਚੰਗੀ ਲੱਗਦੀ ਹੈ। ਨਿੰਦਾ ਬਾਪ ਨਿੰਦਾ ਮਹਿਤਾਰੀ, ਇਹ ਨਿੰਦਿਆ ਤੇ ਮੇਰੇ ਮਾਂ ਬਾਪ ਵਾਲਾ ਰੋਲ ਅਦਾ ਕਰਦੀ ਹੈ। ਮਾਂ ਬਾਪ ਹਰ ਵੇਲੇ ਆਪਣੇ ਬੱਚੇ ਨੂੰ ਡੰਡ ਰੋਲਾ ਕਰਦੇ ਰਹਿੰਦੇ ਨੇ, ਬਈ ਇਹ ਨਾ ਕਰ, ਓਏ ਉਹ ਨਾ ਕਰ, ਉਹ ਨਾ ਕਰ। ਉਹ ਕਿਉਂ? ਉਹ ਦੇਖਦੇ ਨੇ ਬੱਚਾ ਰਿਸਕੀ ਕੰਮ ਕਰਦਾ ਹੈ, ਇਹ ਕੋਈ ਰਿਸਕ ਲੈ ਕੇ ਆਪਣੇ ਆਪ ਨੂੰ ਜਿਸਮਾਨੀ ਨੁਕਸਾਨ ਨਾ ਪਹੁੰਚਾ ਦੇਵੇ।
ਕੋਈ ਐਸੇ ਰਸਤੇ ਤੇ ਨਾ ਪੈ ਜਾਏ ਜਿਹੜਾ ਮਾਨਸਿਕ ਤੌਰ ਤੇ ਇਹ ਰੋਗੀ ਹੋ ਜਾਏ। ਇਸ ਲਈ ਬੱਚੇ ਨੂੰ ਮਾਂ ਬਾਪ ਪੈਰ ਪੈਰ ਤੇ ਟੋਕ ਰੋਕ ਕੇ ਸਿੱਧੇ ਰਾਹ ਤੇ ਪਾਉਂਦੇ ਨੇ ਆਪਣੇ ਜ਼ਿੰਦਗੀ ਦੇ ਤਜਰਬਿਆਂ ਨਾਲ। ਤੇ ਜਿਵੇਂ ਮਾਂ ਬਾਪ ਆਪਣੇ ਬੱਚੇ ਦਾ ਭਲਾ ਲੋਚਦੇ ਨੇ, ਇਹ ਜਿਹੜੇ ਲੋਕ ਮੇਰੀ ਨਿੰਦਿਆ ਕਰਦੇ ਨੇ, ਮੇਰੇ ਨੁਕਸ ਕੱਢਦੇ ਨੇ, ਮੇਰੇ ਔਗਣ ਕੱਢਦੇ, ਇਹ ਤੇ ਮੇਰਾ ਭਲਾ ਲੋਚਦੇ ਨੇ। ਇਹ ਨਹੀਂ ਚਾਹੁੰਦੇ ਮੈਂ ਇਹ ਔਗਣ ਕਰਾਂ, ਇਹ ਨਹੀਂ ਚਾਹੁੰਦੇ ਇਹ ਮੈਂ ਮਾੜੇ ਕੰਮ ਕਰਾਂ। ਮੇਰੇ ਮਾੜੇ ਕੰਮ ਨਸ਼ਰ ਕਰਕੇ, ਜਿਨ੍ਹਾਂ ਦੀ ਮੈਨੂੰ ਹੋਸ਼ ਨਹੀਂ ਕਿ ਮੈਂ ਮਾੜੇ ਕੰਮ, ਉਹ ਮੈਨੂੰ ਉਸ ਹੋਸ਼ ਵਿੱਚ ਲਿਆਂਦੇ ਨੇ। ਇਹ ਤੇ ਮੇਰਾ ਭਲਾ ਕਰ ਰਹੇ ਨੇ, ਮਾਤਾ ਪਿਤਾ ਦਾ ਰੋਲ ਅਦਾ ਕਰ ਰਹੇ ਨੇ। ਨਿੰਦਾ ਹੋਏ ਤਾਂ ਬੈਕੁੰਠ ਜਾਈਐ। ਜੇ ਬੰਦੇ ਦੀ ਨਿੰਦਿਆ ਹੋਵੇ ਤੇ ਬੰਦਾ ਬੈਕੁੰਠ, ਭਾਵ ਸਵਰਗ ਦੇ ਮਾਰਗ ਤੇ ਪੈਂਦਾ, ਸੁੱਖ ਵਾਲੇ ਮਾਰਗ ਤੇ ਪੈਂਦਾ। ਕਿਉਂਕਿ ਜਿਸ ਗੱਲ ਦੀ ਨਿੰਦਾ ਹੋ ਰਹੀ ਹੈ, ਜਿਹੜਾ ਤੁਹਾਡੇ 'ਚੋਂ ਕੋਈ ਬੁਰਾਈ ਦੱਸੀ ਜਾ ਰਹੀ, ਉਸ ਬੁਰਾਈ ਨੂੰ ਛੱਡਦਾ ਜਾਏ ਤੇ ਉਹ ਤੇ ਸੁਧਰ ਜਾਏਗਾ, ਇੱਕ ਬੜਾ ਅੱਛਾ ਇਨਸਾਨ ਬਣ ਜਾਏਗਾ, ਸੁਖ ਆਨੰਦਮਈ ਜੀਵਨ ਦੀ ਪ੍ਰਾਪਤੀ ਦਾ ਵਾਲਾ ਬਣ ਜਾਏਗਾ। ਨਾਮ ਪਦਾਰਥ ਮਨੇ ਵਸਾਈਐ। ਨਿੰਦਾ ਹੋਏ ਤੇ ਬੰਦੇ ਅੰਦਰ ਪਰਮਾਤਮਾ ਦਾ ਨਾਮ ਮਨ 'ਚ ਵਸਦਾ ਹੈ। ਉਸ ਨਾਲ ਬੰਦਾ ਆਕੜ ਜਾਂਦਾ, ਹੰਕਾਰੀ ਹੋ ਜਾਂਦਾ ਹੈ, ਫੁੰਡਿਆ ਫਿਰਦਾ ਕਿ ਲੋ ਜੀ, ਇੰਨੀ ਦੁਨੀਆ ਮੇਰੀ ਤਾਰੀਫਾਂ ਕਰਦੀ ਹੈ। ਉਹ ਤੇ ਹੰਕਾਰਿਆ ਕਿਸੇ ਨਾਲ ਗੱਲ ਨਹੀਂ ਕਰਦਾ। ਪਰ ਜੇ ਨਿੰਦਿਆ ਹੋਵੇ ਤੇ ਬੰਦਾ ਨਿਮਰਤਾ ਚ ਆਉਂਦਾ ਹੈ, ਪਰਮਾਤਮਾ ਨਾਮ ਮਨ 'ਚ ਵਸਦਾ ਹੈ। ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕਪੜੇ ਨਿੰਦਕ ਧੋਏ। ਜੇ ਸ਼ੁੱਧ ਹਿਰਦੇ ਨਾਲ ਕੋਈ ਸਾਡੀ ਨਿੰਦਿਆ ਕਰੇ, ਸਾਡਾ ਭਲਾ ਲੋਚਣ ਲਈ ਵੀ ਇਹ ਮਾੜੇ ਕੰਮ ਕਰਦਾ, ਸਾਡੇ ਮੂੰਹ ਤੇ ਕੋਈ ਸਾਨੂੰ ਆਖਦਾ ਹੈ, ਅਸੀਂ ਉਹਦਾ ਬੁਰਾ ਨਾ ਮਨਾਈਏ। ਨਿੰਦਕ ਹਮਰੇ ਕੱਪੜੇ, ਉਹ ਤਾਂ ਸਾਡੇ ਕੱਪੜੇ ਧੋ ਰਿਹਾ, ਮਤਲਬ ਸਾਡੇ ਮਨ ਦੀ ਮੈਲ ਲਾਹ ਰਿਹਾ ਹੈ, ਸਾਡੇ ਅੰਦਰੋਂ ਬੁਰਾਈ ਕੱਢ ਰਿਹਾ, ਸਾਨੂੰ ਬੁਰਾਈ ਸਾਡੀ ਦੱਸ ਕੇ ਸਾਨੂੰ ਗਲਤ ਰਸਤੇ ਤੇ ਪਏ ਨੂੰ ਸਿੱਧੇ ਰਸਤੇ ਤੇ ਪਾਉਣਾ ਚਾਹੁੰਦਾ ਹੈ। ਨਿੰਦਾ ਕਰੇ ਸੋ ਹਮਰਾ ਮੀਤ, ਉਹ ਸਾਡਾ ਸੱਚਾ ਮਿੱਤਰ ਜਿਹੜਾ ਸਾਡੀ ਨਿੰਦਿਆ ਕਰਦਾ ਹੈ। ਨਿੰਦਕ ਮਾਹਿ ਹਮਾਰਾ ਚੀਤ, ਮੇਰਾ ਚਿੱਤ ਹਰ ਵੇਲੇ ਨਿੰਦਕ 'ਚ ਰਹਿੰਦਾ ਵੀ ਅੱਜ ਮੇਰੀ ਇਹ ਕਿਹੜੀ ਗਲਤੀ ਮੈਨੂੰ ਦੱਸੇਗਾ, ਕਿਹੜੀ ਮੇਰੀ ਉਕਾਈ ਮੈਨੂੰ ਦੱਸੇਗਾ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਅਸਲ ਵਿੱਚ ਨਿੰਦਕ ਤੇ ਉਹ ਹੈ ਜਿਹੜਾ ਸਾਨੂੰ ਘਟੀਆ ਸਾਬਤ ਕਰਨਾ ਚਾਹੁੰਦਾ ਹੈ, ਜਿਹੜਾ ਸਾਡੇ ਨਾਲ ਨਫ਼ਰਤ ਦੀ ਵਜ੍ਹਾ ਨਾਲ ਨਿੰਦਿਆ ਕਰਦਾ ਹੈ, ਉਹ ਜ਼ਰੂਰ ਬੁਰਾ ਕਰਦਾ ਹੈ। ਲੇਕਿਨ ਅਗਰ ਕੋਈ ਸ਼ੁੱਧ ਹਿਰਦੇ ਨਾਲ ਸਾਨੂੰ ਸਾਡੀਆਂ ਬੁਰਾਈਆਂ ਦੱਸਦਾ ਹੈ, ਹੁੰਦਾ ਐਸਾ ਹੀ ਜੇ ਕਿਸੇ ਮੂੰਹ ਤੇ ਸੱਚ ਕਹਿ ਦਿਓ ਵੀ ਤੂੰ ਗਲਤ ਕੀਤਾ ਹੈ, ਤਾਂ ਜੇ ਕੋ ਬੋਲੇ ਸੱਚ, ਕੂੜਾ ਜਲ ਜਾਵੇ। ਕੂੜਾ ਬੰਦਾ ਸੱਚ ਸੁਣ ਕੇ ਆਪਣੇ ਖਿਲਾਫ ਵੀ ਸੜ ਬਲਦਾ ਹੈ, ਉਹ ਕਦੇ ਨਹੀਂ ਪੜਤਾਲਦਾ ਕਿ ਬੰਦੇ ਨੇ ਤਾਂ ਸੱਚ ਆਖਿਆ, ਮੈਂ ਗਲਤ ਹਾਂ। ਉਹ ਸਗੋਂ ਉਸ ਬੰਦੇ ਕੋਲੋਂ ਖਿਮਾ ਮੰਗੋ, ਉਹਦੇ ਕੋਲੋਂ ਮਾਫੀ ਮੰਗੋ, ਭਾਈ ਸਾਹਿਬ, ਤੁਸੀਂ ਚੰਗਾ ਕੀਤਾ, ਮੈਨੂੰ ਮੇਰੀ ਗਲਤੀ ਦੱਸੀ, ਤੁਹਾਡਾ ਧੰਨਵਾਦੀ ਹਾਂ। ਇਹਦੇ ਬਦਲੇ ਅਸੀਂ ਉਹਦੇ ਨਾਲ ਲੜ ਪੈਂਦੇ ਹਾਂ, ਉਹਦੇ ਵਿੱਚ ਚਾਰ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ, ਤੂੰ ਕਿਹੜਾ ਘੱਟ ਹੈ, ਮੈਂ ਤੇਰੀ ਵੀ ਜਾਣਦਾ, ਉਹ ਵੀ ਜਾਣਦਾ। ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਹਾਂ। ਇਹਦੇ ਨਾਲ ਨਾ ਅਗਲੇ ਦਾ ਭਲਾ ਹੁੰਦਾ, ਨਾ ਆਪਣਾ ਹੁੰਦਾ। ਤੋ ਹਮਰਾ ਜੀਵਨ ਨਿੰਦਕ ਲੋਰੈ, ਨਿੰਦਕ ਤਾਂ ਸਾਡਾ ਜੀਵਨ ਲੋੜਦਾ ਹੈ ਬਈ ਸਾਡਾ ਚੰਗਾ ਜੀਵਨ ਹੋਵੇ। ਅਸੀਂ ਕੋਈ ਜਿਹੜਾ ਸ਼ੁੱਧ ਹਿਰਦੇ ਵਾਲਾ ਹੈ, ਸਾਡੇ ਐਬ ਦੱਸਦਾ ਹੈ, ਖਾਸ ਕਰਕੇ ਉਹਨਾਂ ਲਈ ਜਿਹੜੇ ਸਾਡਾ ਕਿੰਤੂ ਪਰੰਤੂ ਕਰਕੇ ਸਾਨੂੰ ਸੁਧਾਰਨਾ ਚਾਹੁੰਦੇ ਨੇ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੈ ਉਧਾਰ।
ਸਾਡੀ ਜਦੋਂ ਨਿੰਦਾ ਹੋਵੇ ਤੇ ਅਗਰ ਉਸ ਨੂੰ ਅਸੀਂ ਪੋਜ਼ਿਟਿਵ ਐਂਗਲ ਨਾਲ ਲਈਏ ਤਾਂ ਉਹ ਸਾਡਾ ਭਲਾ ਕਰਦੀ ਹੈ, ਉਹ ਸਾਡਾ ਉਧਾਰ ਕਰਦੀ ਹੈ, ਕਿਉਂਕਿ ਅਸੀਂ ਉਸ ਆਪਣੀ ਬੁਰਾਈ ਨੂੰ ਛੱਡਾਂਗੇ। ਅਸੀਂ ਕੋਈ ਗਲਤ ਚੀਜ਼ ਖਾਣ ਲੱਗ ਪਏ ਹਾਂ, ਅਗਰ ਕੋਈ ਬੰਦਾ ਸਾਨੂੰ ਕਹਿੰਦਾ ਵੀ ਇਹ ਨਾ ਖਾਇਆ ਕਰ, ਬਈ ਇਹਦੇ ਨਾਲ ਕੋਲੈਸਟਰੋਲ ਵੱਧ ਜਾਏਗਾ, ਇਹ ਨਾ ਖਾਇਆ ਕਰ, ਤੇਰੀ ਸ਼ੂਗਰ ਵੱਧ ਜਾਏਗੀ, ਤੈਨੂੰ ਅੱਗੇ ਹੀ ਸ਼ੂਗਰ ਹੈ, ਤੂੰ ਇਹ ਚੀਜ਼ ਕਿਉਂ ਖਾ ਰਿਹਾ ਹੈ? ਤੂੰ ਸਾਡੀ ਸਿਹਤ ਲੋੜਦਾ ਨਾ, ਉਹ ਸਾਡਾ ਬੁਰਾ ਥੋੜ੍ਹੀ ਲੋੜ ਰਿਹਾ ਤਾਂ ਸਾਨੂੰ ਰੋਕ ਰਿਹਾ। ਅਸੀਂ ਇਸ ਨੂੰ ਸਹੀ ਸੋਚ ਲਈਏ ਇਸ ਦੀ। ਜਨ ਕਬੀਰ ਕੋ ਨਿੰਦਾ ਸਾਰ, ਮੈਂ ਸੇਵਕ ਕਬੀਰ ਨੂੰ ਨਿੰਦਾ ਸਾਰ ਹੈ, ਰਾਸ ਆ ਗਈ ਹੈ ਮੈਨੂੰ ਨਿੰਦਾ। ਨਿੰਦਕ ਡੂਬਾ ਹਮ ਉਤਰੇ ਪਾਰ। ਜੇ ਨਿੰਦਕ ਕੋਈ ਮਾੜੀ ਨੀਤ ਨਾਲ ਨਿੰਦਾ ਕਰੇ ਤਾਂ ਉਹ ਡੁੱਬਦਾ ਹੈ, ਉਹ ਕਿਸੇ ਦਾ ਬੁਰਾਈਆਂ ਲੋਚਦਾ ਹੈ। ਤੇ ਅਸੀਂ ਤੇ ਪਾਰ ਉਤਰ ਜਾਵਾਂਗੇ। ਜੇ ਕਿਸੇ ਨੇ ਬੁਰੀ ਨੀਤ ਨਾਲ ਵੀ ਸਾਡੀ ਨਿੰਦਾ ਕੀਤੀ, ਤਾਂ ਵੀ ਅਗਰ ਉਸ ਨੂੰ ਅਸੀਂ ਆਪਣੇ ਅੰਦਰ ਝਾਤ ਮਾਰ ਕੇ ਦੇਖਾਂਗੇ ਤੇ ਸੱਚ ਤੇ ਨਹੀਂ ਆਖਦਾ ਪਿਆ। ਜੇ ਉਸ ਨੂੰ ਸਵੀਕਾਰ ਕਰ ਲਵਾਂਗੇ, ਅਸੀਂ ਉਸ ਬੁਰਾਈ ਨੂੰ ਆਪਣੇ ਅੰਦਰੋਂ ਕੱਢਣ ਦਾ ਯਤਨ, ਸਾਡਾ ਤੇ ਉਧਾਰ ਹੋ ਜਾਏਗਾ। ਉਹਦਾ ਭਾਵੇਂ ਬੁਰਾ ਹੋ ਜਾਏਗਾ, ਉਸਨੇ ਬੁਰੀ ਨੀਤ ਨਾਲ ਨਿੰਦਾ ਕੀਤੀ ਹੈ, ਲੇਕਿਨ ਸਾਡਾ ਤੇ ਭਲਾ ਹੀ ਹੋਣਾ ਹੈ। ਇਸ ਲਈ ਗੁਰਮਤਿ ਜਿਹੜੀ ਹੈ, ਇਸ ਪਾਸੋਂ ਇਹ ਸਮਝਾਉਂਦੀ ਹੈ ਕਿ ਇਸ ਗੱਲ ਦੀ ਚਿੰਤਾ ਨਾ ਕਰੋ। ਤੁਹਾਡੇ ਜਿਤਨੇ ਕੋਈ ਨੁਕਸ ਕੱਢੇ, ਉਹਨਾਂ ਨੂੰ ਆਪਣਾ ਭਲਾ ਲੋਚਣ ਵਾਲੇ ਸਮਝੋ। ਜਿੰਨੀ ਕੋਈ ਫਜ਼ੂਲ ਦੀ ਉਸਤਤਾਂ ਕਰਦਾ ਹੈ, ਉਹ ਜ਼ਰੂਰੀ ਨਹੀਂ ਹੈ ਕੋਈ ਮਤਲਬ ਕੱਢਣ ਵਾਸਤੇ ਸ਼ਾਇਦ ਸਾਡੀ ਉਸਤਤ ਕਰਦਾ ਹੋਵੇ। ਇਹ ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।